ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਦੇ ਅਜਨਾਲਾ ਦੇ ਪਿੰਡ ਜੋਨਸ ਵਿਖੇ ਜ਼ਮੀਨ ਪਿੱਛੇ ਇੱਕ ਬਜ਼ੁਰਗ ਦਾ ਕਤਲ ਕਰ ਦਿੱਤਾ ਗਿਆ। ਜਾਣਕਾਰੀ ਦਿੰਦੇ ਮ੍ਰਿਤਕ ਦੇ ਲੜਕੇ ਜਗਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਅਜਨਾਲਾ ਦੇ ਪਿੰਡ ਜੋਨਸ ਵਿਖੇ ਜ਼ਮੀਨ ਹੈ। ਪਿਛਲੇ ਹਫ਼ਤੇ ਹੀ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਈ ਅਤੇ ਜਿਨ੍ਹਾਂ ਵੱਲ ਉਹਨਾਂ ਦੀ ਜ਼ਮੀਨ ਨਿਕਲਦੀ ਹੈ, ਉਹ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਲੱਗ ਪਏ। ਸਾਜ਼ਿਸ਼ ਤਹਿਤ ਬਜ਼ੁਰਗ ਨੂੰ ਰਸਤੇ ਵਿੱਚ ਰੋਕ ਕੇ ਉਹਨਾਂ ਦਾ ਕਤਲ ਕਰ ਲਾਸ਼ ਨੂੰ ਨਹਿਰ ਵਿੱਚ ਸੁੱਟ ਦਿੱਤਾ ਗਿਆ। ਕੁਝ ਦਿਨ ਬਾਅਦ ਨਹਿਰ ਦੇ ਕੰਢੇ ਉਹਨਾਂ ਦੀ ਸਕੂਟਰੀ ਮਿਲੀ। ਅਗਲੇ ਦਿਨ ਹੀ ਉਹਨਾਂ ਦੀ ਲਾਸ਼ ਨਹਿਰ ਵਿੱਚੋਂ ਬਰਾਮਦ ਹੋਈ। ਥਾਣਾ ਅਜਨਾਲਾ ਦੀ ਪੁਲਿਸ ਨੇ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ।
ਤੇ ਮੇਰੇ ਫਾਦਰ ਰੋਜ਼ ਸਵੇਰੇ ਅਜਨਾਲੇ ਤੋਂ ਫਾਰਮ ਹਾਊਸ ਜੌਂਸ ਪਿੰਡ 'ਚ ਜਾਂਦੇ ਤੜਕੇ, ਤੇ ਇਹਦਾ ਹੀ ਉਹਨਾਂ ਨੇ ਸੂਹ ਰੱਖੀ ਆ ਤੇ ਉਹਨਾਂ ਨੇ ਰਾਹ 'ਚ ਉਹਨਾਂ ਨੂੰ ਰੋਕ ਕੇ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਤੇ ਉਹਨਾਂ ਦਾ ਮਰਡਰ ਕਰ ਦਿੱਤਾ। ਤੇ ਮੈਂ ਅ, ਜਿਹੜਾ ਉਹ ਬਾਹਰ ਗਿਆ ਸੀ ਆਊਟ ਆਫ ਕੰਟਰੀ, ਫਿਰ ਮੈਂ ਐਤਵਾਰ ਆਪਣੇ ਫਾਦਰ ਨੂੰ ਫੋਨ ਕਰਨਾ ਸ਼ੁਰੂ ਕੀਤਾ ਤਾਂ ਉਹਨਾਂ ਦਾ ਫੋਨ ਸਵਿਚ ਆਫ। ਮੈਂ ਸਾਰੀ ਜਗ੍ਹਾ ਉਹਨਾਂ ਦੀ ਛਾਣਬੀਣ ਕੀਤੀ, ਫਿਰ ਆਪਣੇ ਰਿਸ਼ਤੇਦਾਰਾਂ ਨੂੰ ਕਿਹਾ ਵੀ ਵੇਖੋ ਵੀ ਫੋਨ ਕਿਉਂ ਨਹੀਂ ਚੱਲਣ ਦਿਆ। ਫਿਰ ਉਹਨਾਂ ਦੀ ਨਹਿਰ 'ਚ ਸਕੂਟਰੀ ਮਿਲਦੀ ਐਤਵਾਰ, ਤੇ ਸੋਮਵਾਰ ਅਗਲੇ ਦਿਨ ਉਹਨਾਂ ਦੀ ਡੈੱਡ ਬੋਡੀ ਮਿਲਦੀ ਬੜੀ ਬੁਰੀ ਹਾਲਤ 'ਚ, ਜਿੱਥੇ ਮੱਥੇ ਤੇ ਸੱਟਾਂ, ਅੱਖ ਤੇ ਸੱਟ ਆ। ਫਿਰ ਮੈਂ ਐਸਐਸਪੀ ਸਾਹਿਬ ਨੂੰ ਇਹਦੇ ਬਾਰੇ ਦੱਸਿਆ, ਉਹਨਾਂ ਨੇ ਤੁਰੰਤ ਐਕਸ਼ਨ ਲੈ ਕੇ ਤੇ ਜਿਹੜਾ ਦੋਸ਼ੀਆਂ ਦੇ ਖਿਲਾਫ ਜਿਹੜਾ ਹੈਗਾ ਉਹ ਤਿੰਨ ਸੌ ਜਿਹੜਾ ਇੱਕ ਸੌ ਤਿੰਨ ਜਿਹੜੀ ਨਵੀਂ ਧਾਰਾ ਜਿਹੜੀ ਸ਼ੁਰੂ ਹੋਈ ਆ, ਉਹਦੇ ਤਹਿਤ ਪਰਚਾ ਦਰਜ ਕੀਤਾ, ਮਗਰ ਦੋਸ਼ੀ ਜਿਹੜੇ ਹਾਲੇ ਪੁਲਿਸ ਨੇ ਅਰੈਸਟ ਨਹੀਂ ਕੀਤੇ। ਮੇਰੀ ਇਹੀ ਗੁਜ਼ਾਰਿਸ਼ ਹੈ ਪੁਲਿਸ ਅੱਗੇ ਕਿ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਆਈ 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 ਆ ਇਹ ਉੱਥੇ ਆਪਣੇ ਸਵੇਰ ਡੈਡ ਬੋਡੀ ਮਾਰ ਕੇ ਬੰਦਾ ਸੁੱਟਤਾ। ਇਹ ਅਸੀਂ ਕਰਨੈਲ ਸਿੰਘ ਮੌਕੇ ਗਏ ਆ, ਜਾ ਕੇ ਮੌਕਾ ਵੇਖਿਆ, ਐਕਟਿਵਾ ਮਿਲੀ ਆ, ਹੋਰ ਕੋਈ ਚੀਜ਼ ਨਹੀਂ ਮਿਲੀ। ਫਿਰ ਇਹਨਾਂ ਨੇ ਛੇ ਵਜੇ ਟੈਲੀਫੋਨ ਕਰਤਾ ਆਈਓ ਨੂੰ, ਡੈਡ ਬੋਡੀ ਮਿਲ ਗਈ ਆ। ਤੇ ਉਹ ਫਿਰ ਏਐਸਆਈ ਕਰਨੈਲ ਸਿੰਘ ਜਾ ਕੇ ਮੌਕਾ ਵੇਖ ਰਹੇ ਨੇ। ਆਪਸ ਵਿੱਚ ਜ਼ਮੀਨੀ ਝਗੜਾ, ਉਹਦੇ ਕਾਰਨ ਡੈਡ ਬੋਡੀ ਕੱਲ੍ਹ ਸਵੇਰੇ ਮਿਲੀ ਹੈ।
ਬੀਜੇਪੀ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਉੱਤਰ ਪ੍ਰਦੇਸ਼ 'ਚ ਵਾਪਰੀ ਘਟਨਾ ਨੂੰ ਲੈ ਕੇ ਆਪਣੀ ਪ੍ਰਤੀਕਿਰਿਆ ਦਿੱਤੀ।
हाथरस के हादसे में कई लोगों के हताहत होने का समाचार अत्यंत पीड़ादायक और घोर कष्टदायक है। स्थानीय प्रशासन, यूपी सरकार सभी पीड़ितों को हर संभव सहायता देने में जुटी है। मेरी संवेदनाएं उन लोगों के साथ हैं जिन्होंने अपने प्रियजनों को खोया है। शोक संतप्त परिजनों को के लिए गहरी संवेदना संवेदनाएं प्रकट करता हूं।
और सभी घायलों जल्द से जल्द ठीक हों। सरकार अपने लेवल पर पूरी सहायता में लगी है और भविष्य में ऐसी घटना ना हो, देश को इसके लिए सजग व सतर्क होना पड़ेगा।
Fastway ਦੀ ਨਿਊਜ਼ ਟੀਮ ਵੱਲੋਂ ਐਲੀਵੇਟਿਡ ਰੋਡ ਦੇ ਉਸ ਰੈਂਪ ਦਾ ਦੌਰਾ ਕੀਤਾ ਜੋ ਜਹਾਜ਼ਗੜ੍ਹ ਦੇ ਅੱਗੇ ਉਤਰਦਾ ਹੈ, ਜਿੱਥੇ ਦੇਖਿਆ ਗਿਆ ਕਿ ਲੋਕ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਰੋਂਗ ਸਾਈਡ ਤੋਂ ਪੁਲ ਚੜ੍ਹ ਰਹੇ ਹਨ। ਉੱਪਰੋਂ ਹੇਠਾਂ ਵੱਲ ਜਦੋਂ ਭਾਰੀ ਵਾਹਨ ਆਉਂਦੇ ਹਨ ਤਾਂ ਬਹੁਤ ਤੇਜ਼ ਗਤੀ ਨਾਲ ਹੇਠਾਂ ਪਹੁੰਚਦੇ ਹਨ, ਜਿਸ ਨਾਲ ਕੋਈ ਵੀ ਹਾਦਸਾ ਵਾਪਰ ਸਕਦਾ ਹੈ। ਪਰ ਲੋਕਾਂ ਨੂੰ ਆਪਣੀ ਜਾਨ ਦੀ ਬਿਲਕੁਲ ਵੀ ਪਰਵਾਹ ਨਹੀਂ ਹੈ। ਲੋਕ ਰੱਜ ਕੇ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਦੇਖੇ ਗਏ। ਉਸ ਜਗ੍ਹਾ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਦਿਖਿਆ ਜੋ ਇਹਨਾਂ ਲੋਕਾਂ ਨੂੰ ਸਮਝਾ ਸਕੇ। ਸੋ ਹੁਣ ਪੁਲਿਸ ਨੂੰ ਚਾਹੀਦਾ ਹੈ ਕਿ ਆਪਣੇ ਮੁਲਾਜ਼ਮ ਉਸ ਜਗ੍ਹਾ ਤਾਇਨਾਤ ਕਰਨ ਤਾਂ ਜੋ ਕੋਈ ਹਾਦਸਾ ਨਾ ਵਾਪਰ ਸਕੇ।
ਇਹ ਦੇਖੋ, ਬੇਨਤੀ ਹੈ ਜੀ, ਇਹ ਜੀਟੀ ਰੋਡ ਤੋਂ ਨਿਕਲਦਾ ਪਾਰਟ ਆ, ਹਾਈ ਸਪੀਡ ਗੱਡੀਆਂ ਆਉਂਦੀਆਂ ਨੇ ਔਰ ਉਤਰਾਈ ਆ ਉੱਧਰੋਂ, ਔਰ ਉਹਦੇ ਨਾਲ ਬ੍ਰੇਕ ਲੱਗਣ ਦੇ ਚਾਂਸਸ, ਔਰ ਲੋਕਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਆ ਆਪਣੇ ਭਲੇ ਲਈ ਔਰ ਦੂਸਰੀ ਹੋਰ ਪਬਲਿਕ ਦੇ ਭਲੇ ਲਈ। ਆਪਾਂ ਇੰਨੀ ਤੇਜ਼ ਸਪੀਡ ਆਉਂਦੀਆਂ ਗੱਡੀਆਂ 'ਚ ਵੀ ਵਨ ਵੇ 'ਚ ਰੋਂਗ ਸਾਈਡ 'ਚ ਗੱਡੀਆਂ ਵਾਰਨ ਡਏ ਆ, ਔਰ ਇਹਦੇ ਨਾਲ ਕੋਈ ਵੀ ਵੱਡੀ ਦੁਰਘਟਨਾ ਕਿਸੇ ਵੇਲੇ ਵੀ ਹੋ ਸਕਦੀ ਹੈ, ਔਰ ਇਹ ਚੀਜ਼ ਤੋਂ ਪਰਹੇਜ਼ ਕਰਨਾ ਚਾਹੀਦਾ ਲੋਕਾਂ ਨੂੰ। ਇਹ ਬਹੁਤ ਗਲਤ ਬੁਰੀ ਗੱਲ ਹੈ ਸਾਡੇ ਲਈ, ਇੱਕ ਸਮਾਜਿਕ ਬੁਰਾਈ ਬਣ ਗਈ ਹੈ ਇੱਕ ਇੱਕ ਤਰ੍ਹਾਂ ਦੀ ਇਹ। ਤੇ ਪੁਲਿਸ ਨੂੰ ਤੇ ਪੁਲਿਸ ਪ੍ਰਸ਼ਾਸਨ ਦੀ ਬੇਨਤੀ ਤੇ ਇਹੀ ਆਈ, ਪੁਲਿਸ ਪ੍ਰਸ਼ਾਸਨ ਕੰਟਰੋਲ ਕਰੇ, ਇਹਦੇ ਤੇ ਆਵੇ ਤੇ ਕੰਟਰੋਲ ਕਰੇ ਔਰ ਜਿਹੜੇ ਬਣਦੀ ਕਾਰਵਾਈ ਜਿਹੜੀ ਕਰੇ, ਤੇ ਫਿਰ ਹੀ ਇਹਦੇ ਤੇ ਕੁਛ ਕੰਟਰੋਲ ਹੋ ਸਕਦਾ ਜੀ।
ਭਾਈ ਜੀ, ਵਨ ਵੇ ਆ ਬਣਨ ਵਾਸਤੇ, ਜਿੱਧਰ ਆਉਣਾ ਉੱਧਰ ਵਾਪਸ ਜਾਣ ਡੇ, ਉੱਧਰੋਂ ਜਾ ਆ ਜਾ ਰਹੇ ਆ। ਗਲਤ ਕੰਮ ਹੈ, ਕੱਲ੍ਹ ਤੋਂ ਉਹ ਹਾਦਸਾ ਹੋ ਜਾਂਦਾ, ਇਸੇ ਕੰਮ ਹੁੰਦਾ। ਇਹ ਗਲਤੀ ਆਪਣਾ ਆਪ ਦੇਖਣ ਡਏ ਆ, ਗਲਤ ਕੰਮ ਕਰਨ ਡਏ ਸਾਰਾ। ਆਪਣੇ ਹਿਸਾਬ ਨਾਲ ਵੀ ਗਲਤ ਆਉਣ ਡਿਆ, ਇੱਧਰ ਵਨ ਵੇ ਆ ਰਹੀ, ਉੱਤੋਂ ਪੁਲ ਠਾਂਹ ਆਉਣ ਡਿਆ, ਤਾਂ ਜਾ ਰਹੇ ਆ। ਗੱਡੀਆਂ ਰਫਤਾਰ ਹੈ ਪੰਜਾਹ ਸੱਠ ਦੀ ਰਫਤਾਰ ਗੱਡੀ ਘੱਟੋ ਘੱਟ ਹੋ ਜਾਂਦੀ।
ਰੋਡ ਹੈਗਾ ਉਤਰਨ ਵਾਸਤੇ ਆ, ਚੜ੍ਹਨ ਵਾਸਤੇ ਨਹੀਂ ਹੈਗਾ। ਠੀਕ ਹੈ, ਲੋਕੀ ਚੜ੍ਹਨ ਦੇ ਆਪਣੀ ਜਾਨ ਖਤਰੇ 'ਚ ਪਾਉਣ ਡੇ ਆ, ਗਲਤ ਗੱਲ ਆ, ਬਹੁਤ ਜ਼ਿਆਦਾ ਹੀ ਗਲਤ ਗੱਲ ਆ। ਮੌਤ ਨੂੰ ਆਪ ਆਵਾਜ਼ਾਂ ਮਾਰਨ ਦੇ, ਗੱਲ ਹੋਰ ਕੋਈ ਨਹੀਂ ਭਾਜੀ। ਉੱਧਰੋਂ ਕੋਈ ਤੇਜ਼ ਆਉਣ ਡਿਆ ਹੋਵੇ ਤੇ ਕੰਟਰੋਲ ਹੋ ਜੂ, ਮਤਲਬ ਹੀ ਨਹੀਂ ਕੰਟਰੋਲ ਹੁੰਦਾ ਤੇ।
ਅਸੀਂ ਇਸ ਵਕਤ ਐਲੀਵੇਟਿਡ ਰੋਡ ਦੇ ਉਸ ਹਿੱਸੇ ਤੇ ਮੌਜੂਦ ਹਾਂ ਜੋ ਗੋਲਡਨ ਗੇਟ ਤੋਂ ਜਹਾਜ਼ਗੜ੍ਹ ਵੱਲ ਉਤਰਦਾ ਹੈ। ਇੱਥੇ ਦੇਖਣ ਵਿੱਚ ਆਇਆ ਕਿ ਦੋ ਪਹੀਆ ਵਾਹਨ ਜਾਂ ਫਿਰ ਫੋਰ ਵੀਲਰ ਚਾਲਕ ਜਿਹੜੇ ਨੇ ਉਹ ਗਲਤ ਰਸਤੇ ਜਾ ਰਹੇ ਨੇ, ਜੋ ਕਿ ਖੁਦ ਹੀ ਹਾਦਸਿਆਂ ਨੂੰ ਸੱਦਾ ਦੇ ਰਹੇ ਨੇ। ਸੋ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਕੋਈ ਨਾ ਕੋਈ ਪੁਲਿਸ ਮੁਲਾਜ਼ਮ ਤਾਇਨਾਤ ਕੀਤਾ ਜਾਵੇ ਜੋ ਇਹਨਾਂ ਨੂੰ ਜਾਗਰੂਕ ਕਰ ਸਕੇ। ਸੋ ਜਾਂ ਤੇ ਹੁਣ ਇਹਨਾਂ ਲੋਕਾਂ ਨੂੰ ਸਮਝਣਾ ਹੋਵੇਗਾ ਜਾਂ ਫਿਰ ਪੁਲਿਸ ਨੂੰ ਸਖਤੀ ਕਰਨੀ ਪਵੇਗੀ ਤਾਂ ਜੋ ਹਾਦਸਿਆਂ ਤੋਂ ਬਚਿਆ ਜਾ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।
ਸਾਬਕਾ ਕੌਂਸਲਰ ਸ਼੍ਰੀਮਤੀ ਸੁਦੇਸ਼ ਕੁਮਾਰੀ ਦੀ ਅੰਤਿਮ ਯਾਤਰਾ ਮੌਕੇ ਅੰਮ੍ਰਿਤਸਰ ਕਾਂਗਰਸ ਵੱਲੋਂ ਉਹਨਾਂ ਦੀ ਪਾਰਥਿਵ ਦੇਹ ਤੇ ਝੰਡਾ ਪਾ ਕੇ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਉਹਨਾਂ ਦੇ ਪਤੀ ਸਾਬਕਾ ਕੌਂਸਲਰ ਸੁਰਿੰਦਰ ਸ਼ਿੰਦਾ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ ਅਤੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਪਰਮਾਤਮਾ ਅੱਗੇ ਅਰਦਾਸ ਕੀਤੀ।
ਹਾਂ, ਸਾਡੇ ਬਹੁਤ ਹੀ ਸੀਨੀਅਰ ਕਾਂਗਰਸ ਦੇ ਲੀਡਰ ਔਰ ਸਾਡੇ ਵੱਡੇ ਭਰਾ ਜਿਹੜੇ ਸਾਬਕਾ ਕੌਂਸਲਰ ਵੀ ਰਹੇ ਨੇ ਮੇਰੇ ਨਾਲ ਵੀ, ਔਰ ਉਹਨਾਂ ਦੇ ਧਰਮ ਪਤਨੀ ਸੁਦੇਸ਼ ਕੁਮਾਰੀ ਜਿਹੜੇ ਕੌਂਸਲਰ ਸੀ ਇੱਥੇ ਰਹੇ ਇਸ ਵਾਰਡ ਤੋਂ, ਉਹਨਾਂ ਦਾ ਦੇਹਾਂਤ ਹੋ ਗਿਆ। ਉਹਨਾਂ ਨੂੰ ਬ੍ਰੇਨ ਹੈਮਰੇਜ ਹੋਈ ਸੀ ਇਲੈਕਸ਼ਨ ਚੱਲਦੇ, ਔਰ ਇੱਕ ਮਹੀਨਾ ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹ ਸਰਵਾਈਵ ਨਹੀਂ ਕਰ ਪਾਏ। ਸੋ ਉਹਨਾਂ ਦੇ ਦੁੱਖ 'ਚ ਸ਼ਾਮਲ ਹੋਣਾ ਹੈ, ਕਿਉਂਕਿ ਕੱਲ੍ਹ ਹੀ ਅਜੇ ਪਾਰਲੀਮੈਂਟ ਖਤਮ ਹੋਇਆ ਸੀ। ਸੋ ਮੈਂ ਦੁੱਖ ਕਰਨ ਵਾਸਤੇ ਉਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਸ਼ਮੂਲੀਅਤ ਕੀਤੀ ਹੈ।
ਉੱਤਰ ਭਾਰਤ ਦੇ ਪ੍ਰਸਿੱਧ ਮੰਦਿਰ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਮੱਥਾ ਟੇਕਣ ਆਉਂਦੇ ਹਨ, ਪਰ ਤੀਰਥ ਦੇ ਬਾਹਰ ਅਵਾਰਾ ਕੁੱਤੇ ਆਏ ਦਿਨ ਤੀਰਥ ਵਿਖੇ ਆ ਰਹੇ ਸ਼ਰਧਾਲੂਆਂ ਅਤੇ ਉੱਥੋਂ ਦੇ ਮੁਲਾਜ਼ਮਾਂ ਨੂੰ ਵੱਢ ਰਹੇ ਹਨ। ਪ੍ਰਸ਼ਾਸਨ ਨੂੰ ਬਾਰ-ਬਾਰ ਕਹਿਣ ਤੋਂ ਬਾਅਦ ਵੀ ਇਸ ਦਾ ਕੋਈ ਹੱਲ ਨਹੀਂ ਕੀਤਾ ਜਾ ਰਿਹਾ, ਜਿਸ ਦੀ ਜਾਣਕਾਰੀ ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਕੇਸ਼ ਸ਼ਰਮਾ ਵੱਲੋਂ ਦਿੱਤੀ ਗਈ।
ਅਸੀਂ ਦੁਰਗਿਆਣਾ ਮੰਦਿਰ 'ਚ ਕੰਮ ਕਰਨੇ ਆ ਜੀ। ਮੈਂ ਸਵੇਰੇ ਆ ਰਿਹਾ ਸੀ ਮੰਦਿਰ ਵਾਸਤੇ, ਇੱਥੇ ਦੁਰਗਿਆਣਾ ਮੰਦਿਰ ਕੰਮ ਕਰਨ ਵਾਸਤੇ, ਤੇ ਰਸਤੇ ਜਾ ਕੇ ਦੋ ਕੁੱਤੇ ਖੜੇ ਸੀ, ਉਹਨਾਂ ਦੋਨੋਂ ਮੈਨੂੰ ਨਾ ਲੱਤਾਂ ਤੇ ਵੱਢ ਕੇ ਖਾ ਲਿਆ ਜੀ। ਮੈਂ ਬੜੀ ਮੁਸ਼ਕਿਲ ਨਾਲ ਬਚਿਆ ਵੀ, ਮੇਰਾ ਮਾਸ ਸਾਰਾ ਲਵਾਇਆ। ਮੈਂ ਫਿਰ ਹਸਪਤਾਲ ਗਿਆ, ਉਸੇ ਵੇਲੇ ਤਾਂ ਇੱਕ ਟੀਕਾ ਲਵਾਇਆ ਹਾਲੇ। ਤੇ ਇਹ ਖਤਰਨਾਕ ਚੀਜ਼ਾਂ ਨੇ, ਇਹ ਕੁੱਤੇ ਜਿਹੜੇ ਇੱਥੇ ਉਠਾਏ ਨਹੀਂ, ਮੰਦਿਰ ਦੇ ਬਾਹਰ ਹੀ ਸੀ ਉਹ। ਹਾਂਜੀ ਹਾਂਜੀ, ਬਹੁਤ ਬੰਦੇ ਵੱਢੇ ਨੇ ਜੀ ਉਹਨਾਂ ਨੇ। ਹਾਂਜੀ।
ਯਾਤਰੀਆਂ ਨੂੰ ਅਸੀਂ ਕੰਮ ਤੇ ਆਂਦੇ ਆ ਤੇ ਇਸ ਕਰਕੇ ਸਾਰਿਆਂ ਨੂੰ ਪੈਂਦੇ ਹੈਗੇ, ਸਾਰਾ ਮਾਸ ਖਾ ਜਾਂਦੇ। ਇਸ ਕੇ ਹੱਥ ਜੋੜ ਕੇ ਬੇਨਤੀ ਹੈ, ਇਹ ਕੁੱਤਿਆਂ ਨੂੰ ਉਠਾਇਆ ਜਾਏ। ਮੇਰੇ ਤਾਂ ਦੋ ਵਾਰੀ ਵੱਢ ਚੁੱਕਿਆ। ਇੱਕ ਪਹਿਲਾਂ ਪਿਆ ਹੋਇਆ ਸੀ, ਚਾਰ ਪੰਜ ਟੀਕੇ ਲਵਾਏ ਸਿਵਲ ਹਸਪਤਾਲ, ਫਿਰ ਕੱਲ ਪੈ ਗਿਆ। ਕੱਲ ਤਾਂ ਮੈਂ ਮੇਰੀ ਜਾਨ ਬਚੀ ਮੁਸ਼ਕਿਲੋਂ ਨਾਲ।
मैं आटा लेके आ रही थी तो कुत्ता मैंने फड़ गया तो चुन्नी मेरी फाड़ दिया, तो मैं आटा ਛੱਡ के भाग गई घर। वो बोली थी तो कहती मेरे कुत्ते नहीं हैगे। उसके बाद में जो बोलो तो गाली देती है मैंने सबको। जेदे सुबह काम छः बजे आंदे सारे नो पड़ते कुत्ते।
ਸੁਸ਼ੀਲ ਜੀ, ਇੱਕ ਤੇ ਹੁੰਦੀ ਨਾ ਕਹਿੰਦੇ ਚਲੋ ਕੋਈ ਛੋਟੀ ਮੋਟੀ ਇੰਤਹਾ ਹੋ ਗਈ। ਅੱਗੇ ਨਾ ਸਵੇਰੇ ਆਓ ਮੰਦਰੋਂ ਆਂਦਿਆਂ ਹੀ ਮੰਦਰ ਦੇ ਸੌ ਹੋਰ ਕੰਮ ਵੀ ਹੁੰਦੇ ਆ, ਕਮੇਟੀ ਦਾ ਜਿਹੜਾ ਵੀ ਕੋਈ ਮੈਂਬਰ ਆਉਂਦਾ ਉਹਨੂੰ ਪਹਿਲਾਂ ਹੀ ਲਾਂਭਾ ਮਿਲਦਾ ਜੀ, ਇਹ ਕੁੱਤਾ ਫਲਾਣੇ ਨੂੰ ਵੱਢ ਗਿਆ, ਆਹ ਫਲਾਣੇ ਯਾਤਰੀ ਨੂੰ ਵੱਢ ਗਿਆ। ਅਮੂਮਨ ਕੀ ਹੁੰਦਾ, ਯਾਤਰੀ ਵੀ ਪਰਦੇਸੀ ਹੁੰਦੇ ਆ। ਹੁਣ ਕੁੱਤਾ ਵੱਢਿਆ ਸੀ ਜੀ, ਬੰਦਾ ਘਬਰਾਉਂਦਾ, ਜਿਹੜਾ ਤੇ ਕੋਈ ਹੁੰਦਾ ਕੋਈ ਟੀਕਾ ਲਵਾ ਲੈਂਦੇ ਤੇ ਉਹ ਚਲੇ ਜਾਂਦੇ ਆ ਆਪਣਾ ਲਾ। ਲੋਕਲ ਵੀ ਡੇਲੀ ਦੇ ਇੱਕ ਦੋ ਬੰਦਿਆਂ ਨੂੰ। ਹੁਣ ਤੇ ਹੋ ਗਿਆ ਸਾਡੇ ਤੁਹਾਡੇ ਸਾਹਮਣੇ ਭੋਗ ਭੰਡਾਰ ਦੇ ਮੁਲਾਜ਼ਮ ਇੱਥੋਂ ਜਿਹੜੇ ਸੇਵਾਦਾਰ ਹੁਣ ਅੱਗੇ ਹੀ ਰਹਿੰਦੇ, ਕੋਈ ਦਿਨ ਖਾਲੀ ਨਹੀਂ ਗਿਆ ਇਹਨਾਂ ਚੋਂ। ਤੇ ਇੱਕ ਹੈ ਭੈਣ ਸਾਡੀ ਬੈਠੀ, ਇਹਨੂੰ ਤੇ ਦਸਾਂ ਦਿਨਾਂ ਹੀ ਦੋ ਵਾਰੀ ਵੱਢ ਦਿੱਤਾ। ਅਫਸਰਾਂ ਨੂੰ ਸੱਦੇ ਸੀ, ਚਾਰ ਪੰਜ ਦਿਨ ਆਇਆ, ਕਹਿੰਦੇ ਜੀ ਅੱਛਾ ਸਟਰਲਾਈਜ਼ ਕਰਨੇ ਆ, ਚੁੱਕਣੇ ਆ। ਕਹਿਣ ਦਾ ਮਤਲਬ ਕੋਈ ਹੱਲ ਨਹੀਂ ਨਿਕਲਦਾ ਪਿਆ। ਚਾਰ ਦਿਨ ਪਹਿਲਾਂ ਹੀ ਗੱਲ ਹੈ, ਸ਼ਾਮ ਨੂੰ ਇੱਥੇ ਇੱਕ ਬਜ਼ੁਰਗ ਆਉਣ ਲੱਗੇ ਨੇ ਬਚਣਾ ਮਗੀ ਆਉਂ ਖੂਨ ਦੀਆਂ ਤੰਦੀਰੀਆਂ ਵਗਣੀਆਂ, ਇੰਨਾ ਇਹ ਜਗ੍ਹਾ ਹੀ ਨਹੀਂ। ਉਹ ਕੁਦਰਤੀ ਭੈਣ ਜੀ ਇੱਥੇ ਆਏ, ਜੇ ਉਹ ਬਾਈ ਚਾਂਸ ਨਾ ਆਉਂਦੇ, ਕੋਈ ਨਾ ਵੇਖਦਾ, ਉਹਨਾਂ ਨੇ ਪਹਿਲਾਂ ਉਹਦੀ ਫਸਟ ਏਡ ਕਰਾਈ, ਐਂਬੂਲੈਂਸ ਸੱਦੀ, ਉਹਦੇ ਤਨ ਤੇ ਕੱਪੜਾ ਵੀ ਨਹੀਂ ਬਚਿਆ, ਉਹਨੂੰ ਇੰਨਾ ਕੁ ਨੋਚਿਆ ਇਹ। ਹੁਣ ਇਹ ਲੇਡੀ ਦੱਸ ਰਹੀ ਪਰਸੋਂ ਇੱਕ ਬੱਚਾ ਘੇਰ ਲਿਆ ਕੁੱਤੇ ਨੇ, ਉਹ ਕੁਦਰਤੀ ਕਿਸੇ ਨੇ ਵੇਖ ਲਿਆ, ਲੋਕੀ ਡਾਂਗਾ ਲੈ, ਕੋਈ ਦਿਨ ਖਾਲੀ ਨਹੀਂ ਗਾ।
ਐਡਾ ਐਡਾ ਇਤਿਹਾਸਿਕ ਮੰਦਿਰ ਹੋਵੇ, ਮੈਂ ਨਹੀਂ ਕਹਿੰਦਾ ਕਿਤੇ ਵੀ ਹੁਣ ਕੁੱਤਾ ਵੱਢਣਾ ਮਾੜੀ ਗੱਲ ਹੈ, ਪਰ ਇੱਥੇ ਟੂਰਿਸਟ, ਇਹਦਾ ਮਤਲਬ ਹੈਗਾ ਕਿ ਜੋ ਹਾਲਾਤ ਬਣ ਗਏ ਨਾ, ਕਈ ਲੋਕੀ ਜਿਹੜੇ ਸਵੇਰੇ ਸ਼ਾਮੀ ਆਰਤੀ ਦੇ ਤੜਕੇ ਆਣ, ਉਹ ਆਉਣਾ ਬੰਦ ਹੋ ਗਏ ਆ। ਵੈਸੇ ਵੀ ਬੰਦਾ ਟੂਰਿਸਟ ਪਲੇਸ ਆ, ਧਾਰਮਿਕ ਸਥਾਨ ਆ, ਛੋਟੇ ਛੋਟੇ ਬੱਚਿਆਂ ਨੇ, ਬਜ਼ੁਰਗਾਂ ਨੇ, ਇਹ ਤੇ ਆਉਣ ਲੱਗਦਾ ਹੀ ਖਰੇ ਪਲੈਨਿੰਗ ਨਾਲ ਹੀ ਨਹੀਂ ਚੁੱਕਿਆ ਜਾਂਦਾ ਕਿ ਇੱਥੇ ਆਵੇ ਕੋਈ ਨਾ।
ਉੱਤਰ ਭਾਰਤ ਦੇ ਪ੍ਰਸਿੱਧ ਮੰਦਿਰ ਸ੍ਰੀ ਦੁਰਗਿਆਣਾ ਤੀਰਥ ਵਿਖੇ ਕੁੱਤਿਆਂ ਦਾ ਜਿਹੜਾ ਕਹਿਰ ਹੈ, ਆਏ ਦਿਨ ਦੇਖਣ ਨੂੰ ਮਿਲ ਰਿਹਾ ਹੈ ਤੇ ਕਾਫੀ ਜਿਹੜੇ ਸੇਵਾਦਾਰ ਨੇ ਚਾਹੇ ਸ਼ਰਧਾਲੂ ਨੇ, ਉਹਨਾਂ ਨੂੰ ਇਹ ਕੁੱਤਿਆਂ ਨੇ ਵੱਢਿਆ ਵੀ ਹੈ, ਜਿਹਦੇ ਸੰਬੰਧੀ ਸਾਡੀ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਰਹੀ ਹੈ। ਤੇ ਇੱਕੋ ਹੀ ਮੰਗ ਹੈ ਪ੍ਰਸ਼ਾਸਨ ਤੋਂ ਕਿ ਪ੍ਰਸ਼ਾਸਨ ਨੂੰ ਜਿਹੜੀਆਂ ਇਹ ਖਬਰਾਂ ਦਿਖਾਈਆਂ ਜਾਂਦੀਆਂ ਨੇ, ਪ੍ਰਸ਼ਾਸਨ ਉੱਤੇ ਕੋਈ ਗੌਰ ਵੀ ਕਰੇ। ਜਿਹੜੇ ਅਵਾਰਾ ਜਿਹੜੇ ਜਾਨਵਰ ਨੇ, ਉਹਨਾਂ ਨੂੰ ਕਿਤੇ ਸਹੀ ਜਗ੍ਹਾ ਤੇ ਰੱਖਿਆ ਜਾਵੇ ਜਾਂ ਉਹਨਾਂ ਦਾ ਕੋਈ ਸਹੀ ਢੰਗ ਨਾਲ ਇਲਾਜ ਹੋਵੇ ਜਾਂ ਉਹਨਾਂ ਨੂੰ ਕੋਈ ਟੀਕੇ ਲਗਾਏ ਜਾਣ, ਤਾਂ ਜੋ ਸ਼ਰਧਾਲੂ ਜਿਹੜੇ ਉੱਤਰ ਭਾਰਤ ਦਾ ਪ੍ਰਸਿੱਧ ਮੰਦਿਰ ਆ, ਕਾਫੀ ਲੱਖਾਂ ਦੇ ਤਾਦਾਦ 'ਚ ਸ਼ਰਧਾਲੂ ਇੱਥੇ ਆਉਂਦਾ, ਤੇ ਪਰ ਜੇ ਉਹਨਾਂ ਦੇ ਉੱਤੇ ਜਿਹੜਾ ਅਤਿਆਚਾਰ ਜਾਂ ਕਹਿਰ ਹੁੰਦਾ ਜਾਂ ਸੇਵਾਦਾਰ ਕਿਸੇ ਨਾਲ ਵੀ ਹੁੰਦਾ, ਪਰ ਉਹਦੇ ਲਈ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ ਤੇ ਇਹਨਾਂ ਨੂੰ ਵੀ ਕਿਤੇ ਦੇਖਭਾਲ ਕੀਤੀ ਜਾਵੇ ਤੇ ਜਾਂ ਇਹਨਾਂ ਨੂੰ ਕਿਤੇ ਰੱਖਿਆ ਜਾਵੇ ਤਾਂ ਜੋ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਕੋਈ ਖਿਲਵਾੜ ਨਾ ਹੋ ਸਕੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕਿਰਤੋਵਾਲ ਦੇ ਤੇਤੀ ਸਾਲਾ ਨੌਜਵਾਨ ਜਸਬੀਰ ਸਿੰਘ ਦੀ ਸਿੰਗਾਪੁਰ ਵਿੱਚ ਮੌਤ ਹੋ ਗਈ। ਮ੍ਰਿਤਕ ਆਪਣੇ ਪਿੱਛੇ ਪਤਨੀ ਅਤੇ ਦੋ ਬੱਚੇ ਛੱਡ ਗਿਆ, ਜੋ ਕਿ ਰੋਜ਼ੀ ਰੋਟੀ ਕਮਾਉਣ ਲਈ ਸਿੰਗਾਪੁਰ ਗਿਆ, ਜਿੱਥੇ ਉਸ ਨੂੰ ਕਿਸੇ ਵਿਅਕਤੀ ਵੱਲੋਂ ਨਹਿਰ ਵਿੱਚ ਧੱਕਾ ਦੇ ਦਿੱਤਾ ਗਿਆ, ਜਿਸ ਨਾਲ ਉਸ ਦੀ ਮੌਤ ਹੋ ਗਈ। ਪਰਿਵਾਰ ਨੇ ਸਰਕਾਰ ਕੋਲੋਂ ਮਾਲੀ ਸਹਾਇਤਾ ਦੀ ਮੰਗ ਕੀਤੀ ਹੈ।
ਗੱਲਬਾਤ ਹੋਈ ਆ ਵੀ ਸੁਣਿਆ, ਫੋਨ ਆਇਆ ਸੋਮਵਾਰ ਵੀ ਤੁਹਾਡਾ ਲੜਕਾ ਜਿਹੜਾ ਭਤੀਜਾ ਮੇਰਾ ਵੀ ਗੁਜ਼ਰ ਗਿਆ, ਮਰ ਗਿਆ, ਨਹਿਰ 'ਚ ਡਿੱਗ ਪਿਆ ਵੀ ਕਿਸੇ ਨੇ ਧੱਕਾ ਮਾਰਿਆ।
ਹਾਂਜੀ। ਹੂੰ ਹੂੰ ਅੱਛਾ, ਗਿਆ ਉਹ।
ਬੰਦਾ ਫੜਿਆ ਗਿਆ, ਫੜੇ ਗਏ ਬੰਦੇ।
ਹੂੰ
ਤੇ ਬਾਕੀ ਹੁਣ ਸਾਨੂੰ ਇਹੋ ਹੀ ਆ ਵੀ ਬੱਚੇ, ਪਰਿਵਾਰ ਜਿਹੜਾ ਗਰੀਬ ਆ, ਦੋ ਲੜਕੇ ਆ, ਤੇ ਗੌਰਮੈਂਟ ਨੂੰ ਕੋਈ ਸਹੂਲਤ ਦਿੱਤੀ ਜਾਵੇ।
ਉਹ ਉੱਥੇ ਰਾਤ ਇੱਕ ਬੈਠਾ ਇੱਕ ਨਹਿ- ਨਹਿਰ ਦੇ ਕੰਢੇ ਤੇ ਤੇ ਕਿਸੇ ਨੇ ਧੱਕਾ ਹੀ ਮਾਰਤਾ।
ਹਾਂਜੀ।
ਘਰ ਤੋਂ ਇਹੋ ਮੰਗ ਆ ਵੀ ਹੁਣ ਘਰ ਗਰੀਬ ਆ ਤੇ ਜੋ ਵੀ ਹੋਵੇ ਸਰਕਾਰ ਮਦਦ ਕਰੇ।
ਹਾਂਜੀ।
ਪੰਜਾਬ ਪੁਲਿਸ ਨੇ ਸਰਹੱਦ ਪਾਰ ਨਸ਼ਾ ਤਸਕਰੀ ਦੇ ਨੈਟਵਰਕ ਨੂੰ ਇੱਕ ਹੋਰ ਝਟਕਾ ਦਿੱਤਾ। ਅੰਮ੍ਰਿਤਸਰ ਤੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਪੰਜ ਕਿਲੋ ਹੀਰੋਇਨ ਬਰਾਮਦ ਕੀਤੀ ਗਈ। ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸੂਬੇ ਨੂੰ ਨਸ਼ਿਆਂ ਤੋਂ ਮੁਕਤ ਕਰਨ ਲਈ ਪੰਜਾਬ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਸਡੀਐਮ ਅਜਨਾਲਾ ਅਰਵਿੰਦਰਪਾਲ ਸਿੰਘ ਨੇ ਨਸ਼ੇ ਨੂੰ ਮੁਕੰਮਲ ਤੌਰ ਉੱਤੇ ਠੱਲ ਪਾਉਣ ਲਈ ਸਰਹੱਦੀ ਪੱਟੀ ਤੇ ਵਾਸੀਆਂ ਦੇ ਸਾਥ ਦੀ ਲੋੜ ਹੈ।
ਥਾਣਾ ਬਿਆਸ ਦੇ ਖੇਤਰ ਵਿੱਚ ਚੋਰੀ ਦੇ ਮੋਟਰਸਾਈਕਲਾਂ ਦੀ ਰਿਕਵਰੀ ਕਰਨ ਗਈ ਪੁਲਿਸ ਪਾਰਟੀ ਨੂੰ ਚਕਮਾ ਦੇ ਕੇ ਕਾਰ ਸਮੇਤ ਫਰਾਰ ਹੋਏ ਦੋਨੋਂ ਦੋਸ਼ੀ ਕਾਬੂ ਕੀਤੇ ਗਏ। ਥਾਣਾ ਕੈਂਟੋਨਮੈਂਟ ਵੱਲੋਂ ਸਾਬਕਾ ਥਾਣੇਦਾਰ ਨੂੰ ਫੋਨ ਰਾਹੀਂ ਫਿਰੌਤੀ ਮੰਗਣ ਵਾਲਾ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਪਾਸੋਂ ਮੋਬਾਈਲ ਫੋਨ ਬਰਾਮਦ ਕੀਤਾ ਗਿਆ। ਥਾਣਾ ਘਰਿੰਡਾ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕਰਕੇ ਉਸ ਪਾਸੋਂ ਦੋ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, Fastway ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਦੇ ਰੀਗੋ ਬ੍ਰਿਜ ਤੇ ਨਾਲ ਲੱਗਦੀਆਂ ਝੁੱਗੀਆਂ 'ਚ ਰਹਿ ਰਹੇ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਹਨ ਅਤੇ ਪ੍ਰਸ਼ਾਸਨ ਉਹਨਾਂ ਦੀ ਕੋਈ ਸਾਰ ਨਹੀਂ ਲੈ ਰਿਹਾ, ਜਿਸ ਦੇ ਚੱਲਦਿਆਂ ਉੱਥੋਂ ਦੇ ਰਹਿ ਰਹੇ ਲੋਕਾਂ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਪਿਛਲੇ ਤਿੰਨ ਮਹੀਨਿਆਂ ਤੋਂ ਸੀਵਰੇਜ ਦਾ ਪਾਣੀ ਉਹਨਾਂ ਦੇ ਘਰ ਵਿੱਚ ਆ ਚੁੱਕਾ ਹੈ ਅਤੇ ਬਿਮਾਰੀਆਂ ਲੱਗਣ ਦਾ ਡਰ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ।
ਇਹ ਮੁਸ਼ਕਲ ਸਾਨੂੰ ਹੋਰ ਕੋਈ ਸਾਰੀ ਜ਼ਿੰਦਗੀ ਦੇ ਸਾਡੀ ਇਹ ਬਸਤੀ ਕਿਸੇ ਨੇ ਨਹੀਂ ਚੁਣੀ, ਕਿਸੇ ਨੇ ਨਹੀਂ ਚੁਣੀ। ਇਦਾਂ ਹੀ ਹੈ, ਵੋਟਾਂ ਲੈਣ ਨੂੰ ਜ਼ਰੂਰ ਆਉਂਦੇ, ਹਰ ਪਾਰਟੀ ਦਾ ਕੋਈ ਮਸਲਾ ਹੱਲ ਨਹੀਂ ਹੈਗਾ। ਲੈ ਜਾਂਦੇ ਉਹ ਜਦੋਂ ਵੋਟਾਂ ਆਉਂਦੇ ਹੱਥ ਉਹ ਜੋੜਦੇ ਆ, ਹੁਣ ਸਾਨੂੰ ਜੋੜਨੇ ਪੈਂਦੇ ਸਰਕਾਰਾਂ ਦੇ ਅੱਗੇ।
ਮੁਸ਼ਕਲ ਕੀ ਹੈ?
ਮੁਸ਼ਕਲ ਇਹ ਹੈਗੀ ਨਾ ਸਾਡੇ ਕੋਲ ਸਰਕਾਰੀ ਪਾਣੀ ਹੈਗਾ, ਨਾ ਕੋਈ ਸੁਵਿਧਾ ਹੈਗੀ। ਬੰਬੀਆਂ ਘਰਾਂ ਦੀਆਂ ਲਵਾਈਆਂ ਦੀਆਂ ਹੈਗੀਆਂ। ਇਹ ਸੀਵਰ ਸਾਰੇ ਬਲਾਕ ਤਿੰਨ ਮਹੀਨੇ ਹੋ ਗਏ, ਦੇਖੋ ਕਿੱਦਾਂ ਘਰਾਂ ਦੇ ਅੰਦਰ ਪਾਣੀ, ਨਾ ਅਸੀਂ ਰੋਟੀ ਬਣਾਉਣ ਜੋਗੇ, ਨਾ ਪਾਣੀ ਪੀਣ ਜੋਗੇ, ਕੋਈ ਸੁਣਾਈ ਨਹੀਂ ਹੈਗੀ।
ਕਹਿੰਦੇ ਸੀ ਕੋਈ ਸੁਣਦਾ ਹੀ ਨਹੀਂ।
ਬੱਚੇ ਸਾਡੇ ਨੰਗੇ ਫਿਰਦੇ ਹੈਗੇ ਤੇ ਕੋਈ ਬਿਮਾਰ, ਕਿਸੇ ਨੂੰ ਕੁਝ ਹੋ ਜਾਂਦਾ, ਕਿਸੇ ਨੂੰ ਕੁਝ ਹੋ ਜਾਂਦਾ, ਬਿਮਾਰੀਆਂ ਫੈਲ ਗਈਆਂ।
ਪਰੇਸ਼ਾਨੀ ਹੈਗੀ ਸੀਵਰਾਂ ਦੀ ਤੇ ਸਾਨੂੰ ਪਾਣੀ ਪੀਣ ਨੂੰ ਵੀ ਮਿਲੇ ਤੇ ਚੈ- ਚੈਂਬਰ ਵੀ ਮਿਲਣ ਨਵੇਂ ਸਾਨੂੰ ਕਨੈਕਸ਼ਨ। ਸਾਡੀ ਸੁਣਾਈ ਕੋਈ ਵੀ ਨਹੀਂ ਕਰਦਾ ਪਿਆ। ਇਹ ਤਿੰਨ ਮਹੀਨੇ ਹੋ ਗਏ। ਇਹ ਸਾਨੂੰ ਮਦਦ ਚਾਹੀਦੀ ਹੈਗੀ। ਸੀਵਰ ਸਾਫ਼ ਨਹੀਂ, ਸੀਵਰ ਬਣਨੇ ਵੀ ਚਾਹੀਦੇ ਨਵੇਂ। ਇਹ ਪੱਥਰਾਂ ਵਾਲੇ ਪੈਣ, ਇਹ ਪਲਾਸਟਿਕ ਦੇ ਪੈਪਾਂ ਪਈਆਂ ਹੈਗੀਆਂ।
ਇਹ ਸਾਡਾ ਜਿਹੜਾ ਇਲਾਕਾ ਆਪਣੇ ਚੁੰਗੀ ਨੰਬਰ ਦੋ ਰੇਲਵੇ ਗੋਦਾਮ ਜਿਹੜੇ ਆ, ਉਹਦੇ ਵਿੱਚ ਇਹ ਸਾਡੇ ਝੁੱਗੀਆਂ ਦਾ ਇਲਾਕਾ ਔਰ ਕਾਫੀ ਇੱਥੇ ਜਿਹੜਾ ਇਹ ਮਤਲਬ ਬੜਾ, ਮੈਂ ਵੀ ਇਲੈਕਸ਼ਨ ਦੌਰਾਨ ਐਕਸੀਅਨ ਸਾਹਿਬ ਨੂੰ ਮਿਲ ਕੇ ਬੇਨਤੀ ਕੀਤੀ ਸੀ ਕਿ ਸਰ ਇਹ ਇਲਾਕੇ ਦੇ ਵਿੱਚ ਵੇਖਿਆ ਜਾਵੇ, ਕਿਉਂਕਿ ਇਹਨਾਂ ਨਾਲ ਪਾਣੀ ਲੋਕਾਂ ਦੇ ਘਰਾਂ 'ਚ ਵੜਿਆ ਇੰਨੇ ਲੋਕ ਪਰੇਸ਼ਾਨ ਨੇ ਦੋ ਦੋ ਤਿੰਨ ਤਿੰਨ ਮਹੀਨਿਆਂ ਤੋਂ। ਇਹਨਾਂ ਆਪਣੇ ਇਲਾਕੇ ਦੇ ਕੌਂਸਲਰ ਨੂੰ ਵੀ ਕਿਹਾ, ਲੇਕਿਨ ਕਹਿੰਦੇ ਕਿ ਸਾਡੀ ਕੋਈ ਸੁਣਵਾਈ ਨਹੀਂ ਹੋਈ ਕਿਸੇ ਵੀ ਤਰ੍ਹਾਂ ਦੀ। ਔਰ ਇੱਥੇ ਜੋ ਹਿਸਾਬ ਚੱਲ ਰਿਹਾ, ਮੈਨੂੰ ਲੱਗਦਾ ਵੀ ਬਹੁਤ ਸਾਰੀਆਂ ਬਿਮਾਰੀਆਂ ਦਾ ਇਹਨਾਂ ਲੋਕਾਂ ਨੂੰ ਸਾਹਮਣਾ ਕਰਨਾ ਪਊ। ਔਰ ਸਰਕਾਰ ਸਾਡੀ ਕਹਿ ਰਹੀ ਹੈ ਕਿ ਸਮਾਰਟ ਸਿਟੀ, ਸਮਾਰਟ ਸਿਟੀ ਦਿਖ ਨਹੀਂ ਰਹੀ ਹੈ ਕੀ ਹੈ। ਇੰਨਾ ਬੁਰਾ ਹਾਲ ਇਹਨਾਂ ਲੋਕਾਂ ਦਾ, ਕੋਈ ਪੁੱਛਣ ਵਾਲਾ ਨਹੀਂ, ਕੋਈ ਗਿੱਛਣ ਵਾਲਾ ਨਹੀਂ। ਮੈਂ ਤੇ ਮਾਣਯੋਗ ਸਾਡੇ ਜਿਹੜੇ ਅੰਮ੍ਰਿਤਸਰ ਦੇ ਸੀ ਐਮ ਓ ਸਾਹਿਬ ਨੇ, ਉਹਨਾਂ ਨੂੰ ਇਹ ਬੇਨਤੀ ਕਰੂੰਗਾ ਵੀ ਥੋੜ੍ਹਾ ਜਿਹਾ ਇੱਥੇ ਆਪਣੀ ਟੀਮ ਭੇਜ ਕੇ ਦੇਖਣ ਵੀ ਲੋਕ ਕਿਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰਨ ਡਏ ਨੇ। ਬੱਚਿਆਂ ਦਾ ਬਹਿਣਾ, ਖਾਣਾ ਪੀਣਾ ਔਖਾ ਹੋਇਆ ਪਿਆ, ਘਰਾਂ ਦੇ ਵਿੱਚ ਪਾਣੀ ਵੜਿਆ, ਕੋਈ ਬੰਦਾ ਆਪਣੇ ਘਰ ਦੇ ਵਿੱਚ ਬੈਠ ਕੇ ਰੋਟੀ ਨਹੀਂ ਬਣਾ ਸਕਦਾ ਰਸੋਈ ਦੇ ਵਿੱਚ, ਇੰਨੀ ਗੰਦਗੀ ਆ ਉੱਥੇ। ਕਿਉਂਕਿ ਮੇਰੇ ਕੋਲ ਵੀ ਆਏ ਨੇ ਸਾਰੇ ਮੇਰੇ ਦਫ਼ਤਰ ਦੇ ਵਿੱਚ। ਅਗਰ ਇਹਨਾਂ ਦੀ ਸਮੱਸਿਆ ਦਾ ਨਹੀਂ ਕੋਈ ਹੱਲ ਹੁੰਦਾ, ਕੋਈ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਦਾ ਕੋਈ ਨਹੀਂ ਹੱਲ ਹੁੰਦਾ, ਤੇ ਸਾਨੂੰ ਨਾ ਮਜਬੂਰ ਕਰਨ ਕਿ ਅਸੀਂ ਸੰਘਰਸ਼ ਤੇ ਤੁਰੀਏ। ਅਗਰ ਅਸੀਂ ਸੰਘਰਸ਼ ਤੇ ਤੁਰ ਪਏ ਤੇ ਫਿਰ ਉਹਦੀ ਜ਼ਿੰਮੇਦਾਰ ਜਿਹੜੀ ਹੈ ਪੰਜਾਬ ਸਰਕਾਰ ਤੇ ਅੰਮ੍ਰਿਤਸਰ ਦਾ ਕਾਰਪੋਰੇਸ਼ਨ ਦਾ ਪ੍ਰਸ਼ਾਸਨ ਹੋਊਗਾ।
ਕਹਿਣ ਨੂੰ ਸਮਾਰਟ ਸਿਟੀ, ਪਰ ਜੇ ਗੱਲ ਕਰ ਲਈਏ ਜ਼ਮੀਨੀ ਸਤਰ ਦੀ, ਜਗ੍ਹਾ ਜਗ੍ਹਾ ਨਰਕ ਭਰਿਆ ਹਾਲ ਦੇਖਣ ਨੂੰ ਮਿਲ ਰਿਹਾ। ਸਾਡੀ ਟੀਮ ਪਹੁੰਚੀ ਹੈ ਰੀਗੋ ਬ੍ਰਿਜ ਦੇ ਨਾਲ ਲੱਗਦੀਆਂ ਝੁੱਗੀਆਂ ਦੇ ਵਿੱਚ, ਜਿੱਥੇ ਕਿ ਲੋਕ ਬਿਮਾਰੀਆਂ ਨੂੰ ਦਸਤਕ ਦਿੰਦੇ ਨਜ਼ਰ ਆ ਰਹੇ ਨੇ, ਬਿਮਾਰੀਆਂ ਦੇ ਵਿੱਚ ਰਹਿਣ ਨੂੰ ਮਜਬੂਰ ਨੇ। ਪਰ ਪ੍ਰਸ਼ਾਸਨ ਹਵਾਈ ਗੱਲਾਂ ਕਰ ਰਿਹਾ, ਕਿਤਾਬੀ ਗੱਲਾਂ ਕਰ ਰਿਹਾ ਕਿ ਸਮਾਰਟ ਸਿਟੀ ਬਣਾ ਦਿੱਤੀ, ਪਰ ਸਾਡੀ ਕੈਮਰੇ ਰਾਹੀਂ ਜਿਹੜੀਆਂ ਤਸਵੀਰਾਂ ਖਿੱਚੀਆਂ ਗਈਆਂ ਨੇ ਤੁਹਾਡੇ ਰੂਬਰੂ ਕੀਤੀਆਂ ਜਾ ਰਹੀਆਂ ਨੇ। ਤੇ ਲੋਕਾਂ ਦੀ ਇੱਕੋ ਹੀ ਮੰਗ ਹੈ ਕਿ ਪਹਿਲ ਦੇ ਆਧਾਰ ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਦੇ ਇਲਾਕੇ ਨੂੰ ਸਵਾਰਿਆ ਜਾਵੇ, ਤਾਂ ਜੋ ਲੋਕਾਂ ਨੂੰ ਜਿਹੜੀ ਦਿੱਕਤ ਆ ਰਹੀ ਹੈ, ਬਿਮਾਰੀਆਂ ਦਾ ਜਿਹੜਾ ਹਾਲ ਬਣਿਆ ਪਿਆ, ਉਹ ਬਿਲਕੁਲ ਠੀਕ ਹੋਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਹਾਇਕ ਡਾਇਰੈਕਟਰ ਮੱਛੀ ਪਾਲਣ ਕਮ ਵਾਈਸ ਚੇਅਰਮੈਨ ਮੱਛੀ ਪਾਲਣ ਵਿਕਾਸ ਏਜੰਸੀ ਦਫ਼ਤਰ ਦਾ ਘਿਰਾਓ ਕੀਤਾ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਆਖਿਆ ਕਿ ਪੰਜਾਬ ਸਰਕਾਰ ਉਹਨਾਂ ਦੀਆਂ ਹੱਕੀ ਮੰਗਾਂ ਵੱਲ ਜਲਦ ਧਿਆਨ ਦੇਵੇ, ਨਹੀਂ ਤਾਂ ਅੰਦੋਲਨ ਵੱਡੇ ਪੱਧਰ ਤੇ ਕੀਤਾ ਜਾਵੇਗਾ। ਉਧਰ ਧਰਨਾਕਾਰੀਆਂ ਨੂੰ ਸ਼ਾਂਤ ਕਰਨ ਲਈ ਏਡੀਸੀਪੀ ਹਰਪਾਲ ਸਿੰਘ ਪੁਲਿਸ ਬਲ ਨਾਲ ਪਹੁੰਚੇ ਅਤੇ ਧਰਨਾਕਾਰੀਆਂ ਨੂੰ ਸ਼ਾਂਤ ਕਰਵਾਇਆ।
ਪੰਜਾਬ ਸਰਕਾਰ ਵੱਲੋਂ ਮੱਛੀ ਪਾਲਣ ਵਿਭਾਗ ਦੁਆਰਾ ਹਰ ਸਾਲ ਉੱਨੀ ਸੌ ਚੌਦਾਂ ਦੇ ਮੱਛੀ ਪਾਲਣ ਐਕਟ ਅਧੀਨ ਅਧਿਸੂਚਿਤ ਪਾਣੀਆਂ ਦੀਆਂ ਬੋਲੀਆਂ ਕਰਾਈਆਂ ਜਾਂਦੀਆਂ ਨੇਗੀਆਂ। ਇਹ ਬੋਲੀਆਂ ਇੱਕ ਸਾਲ ਲਈ ਹੁੰਦੀਆਂ ਨੇਗੀਆਂ ਤੇ ਸਾਡੇ ਕਾਫੀ ਡੈਮ ਨੇਗੇ, ਉਹਨਾਂ ਦੀਆਂ ਪੰਜ ਸਾਲ ਲਈ ਬੋਲੀਆਂ ਕਰਾਈਆਂ ਗਈਆਂ ਨੇ। ਇਸ ਸਾਲ ਗਿਆਰਾਂ ਜ਼ਿਲ੍ਹਿਆਂ ਦੀਆਂ ਬੋਲੀਆਂ ਹੋਣੀਆਂ ਸੀਗੀਆਂ, ਉਹਨਾਂ ਵਿੱਚੋਂ ਚਾਰ ਜ਼ਿਲ੍ਹਿਆਂ ਦੀਆਂ ਬੋਲੀਆਂ ਬੜੀਆਂ ਸਕਸੈਸਫੁਲ, ਬੜੇ ਉੱਚੇ ਰੇਟਾਂ ਦੇ ਫਾਰਮਰਾਂ ਵੱਲੋਂ ਲਈਆਂ ਗਈਆਂ ਨੇਗੀਆਂ। ਸਾਡੇ ਸੱਤ ਜ਼ਿਲ੍ਹੇ ਰਹਿੰਦੇ ਨੇਗੇ, ਉਹਨਾਂ ਦੀ ਵੀ ਅਸੀਂ ਸਰਕਾਰ ਵੱਲੋਂ ਡਿਊਟੀ ਲਗਾਈ ਗਈ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਬੋਲੀਆਂ ਕਰਵਾਉਣ ਦੀ।
ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਅਸੀਂ ਇਹ ਹੜ੍ਹ ਪੀੜਤ ਕਿਸਾਨਾਂ ਦਾ ਸਾਰ ਲਈ ਜਾਵੇ। ਅਸੀਂ ਠੀਕ ਪਿਛਲੇ ਸੱਠ ਸਾਲਾਂ ਤੋਂ ਮਾਰ ਰਹੇ ਹਾਂ, ਅੱਜ ਅਸੀਂ ਜਾਗਰੂਕ ਹੋਏ, ਸਾਨੂੰ ਬਚਾਇਆ ਜਾਵੇ। ਵੱਡੇ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਐਕਸ਼ਨ ਕਰਾਂਗੇ ਜੀ।
ਥਾਣਾ ਈ ਡਿਵੀਜ਼ਨ ਦੀ ਚੌਂਕੀ ਗਲਿਆਰਾ ਦੇ ਇੰਚਾਰਜ ਸਬ ਇੰਸਪੈਕਟਰ ਬਲਜਿੰਦਰ ਸਿੰਘ ਅਤੇ ਸਾਥੀ ਕਰਮਚਾਰੀਆਂ ਵੱਲੋਂ ਸ਼੍ਰੀ ਹਰਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਆਏ ਸ਼ਰਧਾਲੂ ਬਲਵਿੰਦਰ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਪਿੰਡ ਕਦਗਿੱਲ ਜ਼ਿਲ੍ਹਾ ਤਰਨਤਾਰਨ ਦਾ ਗੁੰਮ ਹੋਇਆ ਮੋਬਾਈਲ ਫੋਨ ਲੱਭ ਕੇ ਉਸ ਦੇ ਹਵਾਲੇ ਕੀਤਾ ਗਿਆ।
District Amritsar two wheeler auto dealer association ਦੀ ਮੀਟਿੰਗ ਪ੍ਰਧਾਨ ਰਣਜੀਤ ਸਿੰਘ ਵਿੱਕੀ ਦੀ ਅਗਵਾਈ ਵਿੱਚ ਹੁਕਮ ਸਿੰਘ ਰੋਡ ਵਿਖੇ ਹੋਈ। ਇਸ ਮੌਕੇ ਐਸੋਸੀਏਸ਼ਨ ਦੇ ਸਮੂਹ ਮੈਂਬਰ ਹਾਜ਼ਰ ਸਨ। ਗੱਲਬਾਤ ਕਰਦਿਆਂ ਹੋਇਆਂ ਪ੍ਰਧਾਨ ਰਣਜੀਤ ਸਿੰਘ ਵਿੱਕੀ ਨੇ ਆਖਿਆ ਕਿ ਜੋ ਵੀ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ, ਉਹ ਬਿਲਕੁਲ ਝੂਠੀਆਂ ਹਨ। ਉਹਨਾਂ ਆਖਿਆ ਕਿ ਦੁਕਾਨਾਂ ਲਗਾਤਾਰ ਖੁੱਲੀਆਂ ਰਹਿਣਗੀਆਂ। ਇਸ ਮੌਕੇ chairman Surinder Sharma, general secretary Rajveer Singh Khalsa, vice ਪ੍ਰਧਾਨ ਚੇਤਨ ਮਾਨ, ਖਜ਼ਾਨਚੀ ਚਰਨਜੀਤ ਸਿੰਘ ਸਮੇਤ ਐਸੋਸੀਏਸ਼ਨ ਦੇ ਮੈਂਬਰ ਹਾਜ਼ਰ ਸਨ।
ਇਹ ਮੀਟਿੰਗ ਇਸ ਕਰਕੇ ਸੱਦੀ ਗਈ ਹੈ ਕਿ ਮੈਂ ਡਿਸਟ੍ਰਿਕਟ ਟੂ ਵੀਲਰ ਯੂਨੀਅਨ ਦਾ ਦੋ ਹਜ਼ਾਰ ਚੌਵੀ ਦਾ ਮੈਂ ਪ੍ਰੈਜ਼ੀਡੈਂਟ ਹਾਂ, ਕਿ ਜਿਹੜਾ ਮੈਂ ਛੱਬੀ ਵੋਟਾਂ ਨਾਲ ਜਿੱਤਿਆ ਸੀ। ਅਤੇ ਸਾਡੇ ਵੀ ਨਾ ਅਸੀਂ ਛੁੱਟੀਆਂ ਕੀਤੀਆਂ ਸੀ ਅਠਾਈ, ਉਨੱਤੀ, ਤੀਹ ਨੂੰ, ਜਿਹੜੀਆਂ ਅਸੀਂ ਕੈਂਸਲ ਕਰ ਦਿੱਤੀਆਂ ਗਈਆਂ, ਅਤੇ ਜਿਹੜੀਆਂ ਹੁਣ ਛੁੱਟੀਆਂ ਐਵੇਂ ਡਿਕਲੇਅਰ ਕਰ ਰਹੇ, ਉਹ ਸਾਡੀ ਯੂਨੀਅਨ ਦਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਗਾ, ਅਤੇ ਇਸ ਕਰਕੇ ਉਹ ਸਾਡੀ ਯੂਨੀਅਨ ਵੱਲੋਂ ਕੋਈ ਵੀ ਛੁੱਟੀਆਂ ਨਹੀਂ ਹੈਗੀਆਂ। ਇਸ ਸਾਲ ਗਰਮੀ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ।
ਪਿਛਲੇ ਕਾਫੀ ਸਮੇਂ ਤੋਂ ਅੰਮ੍ਰਿਤਸਰ ਦਾ ਦਿਲ ਕਹਿਲਾਉਣ ਵਾਲੀ ਲਾਰੈਂਸ ਰੋਡ ਦੇ ਨਜ਼ਦੀਕ ਕੰਪਨੀ ਬਾਗ ਵਿਖੇ ਫਨਲੈਂਡ ਚਿਲਡਰਨਸ ਪਾਰਕ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਬੱਚੇ ਅਤੇ ਵੱਡੇ ਉਸ ਥਾਂ ਲੱਗੇ ਝੂਲਿਆਂ ਦਾ ਭਰਪੂਰ ਆਨੰਦ ਲੈ ਰਹੇ ਹਨ। ਸ਼ਹਿਰ ਵਾਸੀਆਂ ਵਾਸਤੇ ਇੱਕ ਚੰਗੀ ਖਬਰ ਹੈ ਕਿ ਫਨਲੈਂਡ ਦੀ ਐਂਟਰੀ ਨੂੰ ਇੱਕ ਜੂਨ ਤੋਂ ਫ੍ਰੀ ਕਰ ਦਿੱਤਾ ਗਿਆ ਹੈ। ਪਾਰਕ ਦੇ ਅੰਦਰ ਲੱਗੇ ਝੂਲੇ ਇਸਤੇਮਾਲ ਕਰਨ ਵਾਸਤੇ ਟਿਕਟ ਲੈਣੀ ਪਵੇਗੀ। ਸਮਾਜ ਸੇਵਕ ਰਿਟਾਇਰਡ ਐਸਐਚਓ ਸੰਜੀਵ ਕੁਮਾਰ ਵੱਲੋਂ ਟੰਡਨ ਨਗਰ ਬਟਾਲਾ ਰੋਡ ਵਾਰਡ ਨੰਬਰ ਪੰਦਰਾਂ ਵਿਖੇ ਸੀਵਰੇਜ ਤੇ ਹੋਲ ਸਾਫ਼ ਕਰਵਾਏ ਗਏ।
ਅਸੀਂ ਟੰਡਨ ਨਗਰ ਗਲੀ ਨੰਬਰ ਸੱਤ ਦੇ ਵਸਨੀਕ ਹਾਂ। ਸਾਡੀ ਗਲੀ ਵਿੱਚ ਸੀਵਰੇਜ ਦੀ ਬਹੁਤ ਸਮੱਸਿਆ ਸੀ, ਗੰਦਾ ਪਾਣੀ ਬਹੁਤ ਆ ਰਿਹਾ ਸੀ। ਅਸੀਂ ਬੜੇ ਜਣਿਆਂ ਨੂੰ ਕਿਹਾ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਫਿਰ ਅਸੀਂ ਆਪਣੇ ਵੱਡੇ ਭਰਾ ਸੰਜੀਵ ਸ਼ਰਮਾ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ। ਉਹ ਭਾਵੇਂ ਬਿਮਾਰ ਸੀ, ਪਰ ਫਿਰ ਵੀ ਉਹਨਾਂ ਨੇ ਸਾਡੀ ਇਸ ਸਮੱਸਿਆ ਨੂੰ ਸਮਝਦੇ ਹੋਏ ਸਾਡੀ ਇਸ ਮੁਸ਼ਕਲ ਦਾ ਹੱਲ ਕੀਤਾ। ਅਸੀਂ ਤਹਿ ਦਿਲੋਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ।
ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਨਿਰਮਲੇ ਸੰਤ ਹਰ ਸਿੰਘ ਜੀ ਮਹਾਰਾਜ ਬਾਬਾ ਭੋੜੇ ਵਾਲੇ ਦੀ ਬਰਸੀ ਮੰਦਿਰ ਬਾਬਾ ਭੋੜੇ ਵਾਲਾ ਛੇਹਰਟਾ ਵਿਖੇ ਮਨਾਈ ਗਈ। ਇਸ ਮੌਕੇ ਸ਼੍ਰੀ ਰਾਮਾਇਣ ਜੀ ਦੇ ਪਾਠ ਕੀਤੇ ਗਏ। ਚੇਅਰਮੈਨ ਅਸ਼ੋਕ ਕੁਮਾਰ ਬੇਦੀ, ਪ੍ਰਧਾਨ ਦੀਪਕ ਬਹਿਲ, ਅਮਨ ਰਾਮਪਾਲ, ਸੰਦੀਪ ਰਾਮਪਾਲ, ਵਿਸ਼ਾਲ ਬੇਦੀ, ਅਮਿਤ ਪੰਡਿਤ ਸਮੇਤ ਸਮੂਹ ਇਲਾਕਾ ਵਾਸੀ ਮੌਜੂਦ ਸਨ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਅਜਨਾਲਾ ਵਿਖੇ ਜ਼ਮੀਨੀ ਵਿਵਾਦ ਨੂੰ ਲੈ ਕੇ ਬਜ਼ੁਰਗ ਦਾ ਕੀਤਾ ਗਿਆ ਕਤਲ। ਬੀਜੇਪੀ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਉੱਤਰ ਪ੍ਰਦੇਸ਼ 'ਚ ਵਾਪਰੀ ਘਟਨਾ ਨੂੰ ਲੈ ਕੇ ਦਿੱਤੀ ਆਪਣੀ ਪ੍ਰਤੀਕਿਰਿਆ।
ਰੋਂਗ ਸਾਈਡ ਤੋਂ ਪੁਲ ਚੜ੍ਹ ਰਹੇ ਲੋਕ ਦੇ ਰਹੇ ਹਾਦਸੇ ਨੂੰ ਦਸਤਕ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।